ਇਹਨਾਂ ਨੇ ਚੱਕ ਕੇ ਜੀ ਇੱਥੋਂ ਕਿਤੇ ਮੁਲਾਜ਼ਮਾਂ ਨੇ ਰੇਡ ਪਾਈ ਹੈ, ਉਹ ਦਵਾਈ ਲੈ ਰਿਹਾ ਸੀ, ਉਹਦੇ ਆਂਦੀ ਇਹਨਾਂ ਨੇ ਲੱਤਾਂ ਮਾਰਨੀ ਸ਼ੁਰੂ ਕਰਤੀ ਮੁਲਾਜ਼ਮਾਂ ਨੇ।
ਸਾਰਾ ਕੁਝ ਇੱਥੇ ਪਿਆ, ਸਾਈਕਲ ਆ ਪਿਆ, ਸਾਈਕਲ ਪਿਆ ਕੋਲ।
ਦੋ ਘੰਟੇ ਤੋਂ ਉੱਥੇ ਹੀ ਨੇ ਸਰ?
ਹਾਂਜੀ, ਉੱਥੇ ਹੀ ਨੇ। ਆਹ ਪੁਲਿਸ ਵੀ ਹੁਣੀ ਹੀ ਜਿਹੜੇ ਕੀ ਆਏ ਨੇ, ਵੱਧ ਤੋਂ ਵੀਹ ਕਿ ਪੰਦਰਾਂ ਕੁ ਮਿੰਟ ਹੋਏ ਨੇ। ਹਾਂਜੀ ਹਾਂਜੀ।
ਲੇਕਿਨ ਪਹਿਲੇ ਪੁਲਿਸ ਨੂੰ?
ਕੋਈ ਨਹੀਂ, ਹਾਂਜੀ, ਕਾਲ ਵੀ ਕੀਤੀ ਸੌ ਨੰਬਰ ਤੇ ਮੈਂ ਪੂਰੇ ਆਪਣਾ ਪ- ਪੰਜ ਵਜੇ ਵੀਹ ਮਿੰਟ ਤੇ ਕੀਤੀ ਨੇ, ਉਹ- ਉਸ ਤੋਂ ਬਾਅਦ ਦੇ ਲੋ ਫੋਨ ਆ ਰਿਹਾ।
ਲੇਕਿਨ ਪਰਿਵਾਰ ਦਾ ਕੀ ਕਸੂਰ ਸੀਗਾ? ਉਹਨਾਂ ਦਾ ਕੀ ਕਸੂਰ ਸੀ ਜਿਹੜਾ ਉਹਨਾਂ ਨਾਲ ਇਦਾਂ ਦਾ ਮਿਸ ਹੈਪਨਿੰਗ ਹੋਈ?
ਉਹਨਾਂ ਨੂੰ ਦੇਖਣਾ।
ਪਤਾ ਨਹੀਂ, ਦੇਖੋ ਜੀ, ਇਹ ਧੱਕਾ ਹੀ ਹੈ। ਹੁਣ ਤੁਹਾਡੇ ਸਾਹਮਣੇ ਇਹ ਧੱਕਾ ਕੀਤਾ, ਨਹੀਂ ਆਈ ਕੀਤੀ ਹੈ ਬੜੀ। ਆ ਦੇਖ ਲਓ ਤੁਹਾਡੇ ਸਾਹਮਣੇ ਉਹ ਦਵਾਈ ਪਈ ਹੈ, ਦਵਾਈ ਲੈ ਰਹੇ ਆ ਬਾਹਰ ਬਹਿ ਕੇ ਬੰਦਾ, ਹੁਣ ਜੇ ਪਤਾ ਨਹੀਂ ਕਿਹੜੀ ਹੈ, ਜੇ ਦਵਾਈ ਵੀ ਨਹੀਂ ਖਾ ਸਕਦਾ ਤੇ ਇਹੀ ਗੱਲ ਆ ਨਾ। ਇਹ ਕਾਰਨ ਹੈ ਜੀ, ਇਹਨਾਂ ਨੂੰ ਵੈਸੇ ਐਸਥਮਾ ਦੀ ਪ੍ਰੋਬਲਮ ਸੀਗੀ। ਇਹ ਕਿਤੇ ਇੱਧਰੋਂ ਆ ਰਹੇ ਸੀਗੇ ਤਾਂ ਆਪਣੇ ਕੰਮ ਤੋਂ ਕੰਮ ਤੋਂ ਆ ਰਹੇ ਸੀ, ਇੱਥੇ ਬਾਹਰ ਲੈ ਰਹੇ ਦਵਾਈ ਲੈ ਰਹੇ ਸੀਗੇ। ਉਹਨਾਂ ਨੂੰ ਪਤਾ ਨਹੀਂ ਹੈ ਕਿ ਇਲੀਗਲ ਦੁਕਾਨ ਹੈ ਕੀ ਹੈ, ਪਤਾ ਨਹੀਂ ਕੀ ਸੀਗਾ। ਇਹਨਾਂ ਨੇ ਚੱਕ ਕੇ ਜੀ ਇੱਥੋਂ ਕਿਤੇ ਮੁਲਾਜ਼ਮਾਂ ਨੇ ਰੇਡ ਪਾਈ ਹੈ, ਉਹ ਦਵਾਈ ਲੈ ਰਿਹਾ ਸੀ, ਉਹਦੇ ਆਂਦੀ ਇਹਨਾਂ ਨੇ ਲੱਤਾਂ ਮਾਰਨੀ ਸ਼ੁਰੂ ਕਰਤੀ ਮੁਲਾਜ਼ਮਾਂ ਨੇ, ਤੇ ਉਹ ਇੱਥੇ ਤੜਫ ਰਹੇ ਸੀਗੇ। ਤੜਫ ਰਹੇ ਸੀ, ਉਹਨਾਂ ਨੇ ਉਲਟਾ ਕਹਿੰਦੇ ਵੀਡੀਓ ਵੀ ਬਣਾਈ ਹੈ ਇਹਦੀ, ਵੀਡੀਓ ਵੀ ਬਣਾਈ ਹੈ। ਵੀਡੀਓ ਬਣਾ ਕੇ ਕਹਿੰਦੇ ਤੂੰ ਡਰਾਮੇ ਕਰਦਾ, ਉਹ ਕਰਦਾ ਵਾ। ਇਹਨੂੰ ਇੱਦਾਂ ਹੀ ਛੱਡ ਗਏ ਨੇ। ਉਹਨਾਂ ਦਾ ਸਾਈਕਲ ਪਿਆ ਵਾ, ਮੈਂ ਆਂਦੇ ਰੋ ਦੇਖੇ ਤੇ ਹੈ ਨਹੀਂ ਸੀਗੇ।
ਤੇ ਦਵਾਈ ਕੋਲ ਹੈ ਮੇਰਾ ਆਸ਼ਾ ਆ ਹੈ, ਪਤਾ ਹੀ ਨਹੀਂ। ਮੈਂ ਤਾਂ ਮੈਂ ਕੰਮ ਤੋਂ ਮੈਨੂੰ ਲਿਆਏ ਆ, ਜਦੋਂ ਇੱਥੇ ਡਿੱਗੇ ਪਏ ਸੀ, ਮੈਨੂੰ ਕੁਝ ਨਹੀਂ ਪਤਾ।
ਇਹ ਦੁਕਾਨ ਦੇ ਅੰਦਰ ਬੰਦ ਕਰਤਾ ਸੀ ਇਹਨਾਂ ਨੂੰ, ਬਜ਼ੁਰਗਾਂ ਨੂੰ?
ਹੈਂ। ਹੈਂ? ਨਹੀਂ, ਉੱਥੋਂ ਉੱਥੇ ਅੰਦਰ ਬੰਦ ਕਰਕੇ ਕਦੇ ਕੁੱਟਿਆ।
ਦੁਕਾਨ ਦੇ ਅੰਦਰ?
ਮੁੰਡੇ ਦੱਸਦੇ ਆ, ਮੁੰਡੇ ਦੱਸਦੇ ਸਾਰੇ, ਮੈਨੂੰ ਤਾਂ ਪਤਾ ਨਹੀਂ, ਮੈਨੂੰ ਕੁਛ ਨਹੀਂ ਪਤਾ। ਆ ਤਾਂ ਅਸੀਂ ਹੁਣ ਦੇਖੇ ਪੰਪ ਇੱਥੇ ਪਿਆ ਉਹਨਾਂ ਦਾ।
ਕਿੰਨੀ ਉਮਰ ਸੀ ਇਹਨਾਂ ਦੀ?
ਬਾਹਠ ਸਾਲ ਦੇ ਆ, ਬਾਹਠ ਸਾਲ। ਦੁਕਾਨ ਤਾਂ ਖੋਲੋ, ਉੱਥੇ ਦੇਖ ਲਓ ਤਾਂ ਕੀ ਆ ਦੁਕਾਨ ਦੀ ਵੀ ਕੋਈ ਕੈਮਰਾ ਲੱਗਿਆ ਆ, ਦੇਖ।
ਜੀ।
ਇਹਨਾਂ ਦੇ ਦੱਸਣ ਮੁਤਾਬਕ ਜੋ ਦੱਸ ਰਹੇ ਨੇ ਸਾਨੂੰ ਇਹ ਵੀ ਇੱਥੇ ਕੋਈ ਲਾਟਰੀ ਸਟਾਲ ਇੱਥੇ ਕੋਈ ਕੋਈ ਖੁੱਲ੍ਹਾ ਖਾਲਾ ਜੀ, ਉੱਥੇ ਪੁਲਿਸ ਆਈ ਰੇਡ ਕਰਨ ਕੋਈ।
ਜੀ। ਜੀ।
ਹੁਣ ਪੁਲਿਸ ਬਾਰੇ ਨਹੀਂ ਪਤਾ ਤੇ ਇਹਨਾਂ ਨੂੰ ਕਹਿੰਦੇ ਨੇ ਧੱਕਾ ਮਾਰਿਆ, ਧੱਕਾ ਮਾਰ ਸੋ ਜੋ ਕਲੀਅਰ ਕਰ ਲੈਂਦੇ ਆ ਮੁਲਾਜ਼ਮ ਕਿਹੜੇ ਨੇ ਜੀ।
ਲੇਕਿਨ ਸਰ, ਜਦੋਂ ਲਾਟਰੀ ਦੁਕਾਨ ਖੁੱਲੀ, ਇਲੀਗਲ ਤੌਰ ਤੇ ਲਾਟਰੀ ਦੁਕਾਨ ਖੁੱਲੀ ਹੋਈ ਹੈ, ਲੇਕਿਨ ਬਜ਼ੁਰਗਾਂ ਦਾ ਕੀ ਸੀ?
ਨਹੀਂ ਜੀ, ਇਸ ਇਸ ਬਾਰੇ ਸਾਡੇ ਕੋਈ ਇਲੀਗਲ ਦਾ ਸਾਡੇ ਕੋਈ ਜਾਣਕਾਰੀ ਨਹੀਂ ਇਹ ਚੀਜ਼।
ਜੀ।
ਠੀਕ ਹੈ ਜੀ।
ਜੀ।
ਇਲੀਗਲ ਹੈ ਕਿ ਇਲੀਗਲ, ਇਸ ਬਾਰੇ ਕੋਈ ਜਾਣਕਾਰੀ ਨਹੀਂ ਸਾਨੂੰ।
ਜੀ।
ਅਸੀਂ ਸਿਰਫ ਵੈਰੀਫਾਈ ਹੁਣ ਕਲੀਅਰ ਕਰ ਰਹੇ ਹਾਂ, ਮੁਲਾਜ਼ਮ ਕਲੀਅਰ ਕਿਹੜੇ ਨੇ ਰੇਡ ਕਰਨਾ ਜਿਹੜੇ।
ਲੇਕਿਨ ਸੀਪੀ ਸਾਹਿਬ ਦੀ ਵੀ ਇੰਸਟਰਕਸ਼ਨ ਨਾਲ ਲਾਟਰੀ ਦੁਕਾਨ ਨਹੀਂ ਖੋਲ ਸਕਦੀ, ਲੇਕਿਨ ਇੱਕ ਬਜ਼ੁਰਗ ਦਾ ਕੀ ਕਸੂਰ ਸੀਗਾ?
ਹਾਂਜੀ, ਬਿਲਕੁਲ ਬਿਲਕੁਲ ਹੈਗੇ ਆ ਜੀ, ਅਫਸਰਾਂ ਬਾਲਾ ਦੇ ਹੈਗੇ ਜੀ, ਬਿਲਕੁਲ ਇੰਸਟਰਕਸ਼ਨ ਹੈ ਜੀ ਚੀਜ਼ ਦੇ, ਬਿਲਕੁਲ ਇਹ ਚੀਜ਼ਾਂ ਬੰਦ ਨੇ।
ਜੀ। ਲੇਕਿਨ ਬਜ਼ੁਰਗ ਨੂੰ ਇਨਸਾਫ ਮਿਲ ਪਾਏਗਾ ਜਿੰਨੇ ਦੇ ਉੱਤੇ ਆਰੋਪ ਲਗਾਏ ਜਾ ਰਹੇ ਪੁਲਿਸ?
ਨਹੀਂ, ਦਵਾਂਗੇ ਜੀ, ਕਲੀਅਰ ਕਰਾਂਗੇ ਸਾਰਾ ਕੁਝ, ਕਲੀਅਰ ਕਰਕੇ ਦੱਸਾਂਗੇ ਤੁਹਾਨੂੰ ਜੀ।